ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ YouTube channel ਤੇ ਤੁਹਾਡਾ ਬਹੁਤ-ਬਹੁਤ ਸਵਾਗਤ। ਅੱਜ ਆਪਾਂ ਦੱਸਣ ਜਾ ਰਹੇ ਹਾਂ ਜੀ ਬਾਈ breast ਵਾਲਿਆਂ ਦੀਆਂ ਕਟਾਈਆਂ, ਤਾਂ ਵੀਡੀਓ ਧਿਆਨ ਨਾਲ ਦੇਖਿਓ, ਫੁੱਲ ਦੇਖਿਓ ਜੀ ਐਂਡ ਤੱਕ। ਜਿੱਦਾਂ ਕਿ ਇਹਨਾਂ ਦਾ ਤੀਰਾ ਆਪਾਂ ਬਾਰਾਂ ਇੰਚੀ ਤੀਰਾ ਰੱਖਾਂਗੇ ਜੀ। ਬਾਰਾਂ ਇੰਚ ਤੀਰਾ ਦੇ ਹਿਸਾਬ ਨਾਲ ਆਪਣਾ ਇੱਕ ਇੰਚ ਵੱਧ ਲਵਾਂਗੇ ਤਾਂ ਸਾਢੇ ਛੇ ਤੇ ਨਿਸ਼ਾਨ ਆਊਗਾ। ਸਾਢੇ ਛੇ ਤੋਂ ਆਪਾਂ ਇਸ ਤਰੀਕੇ ਨਾਲ ਲਾ ਲਾਂਗੇ। ਸੱਤ ਇੰਚ ਆਪਾਂ ਮੋਢੇ ਦੀ ਲੰਬਾਈ ਰੱਖਾਂਗੇ। ਬਾਈ ਇੰਚ ਇਹਨਾਂ ਦੀ breast ਆ। ਬਾਈ ਇੰਚ ਦੇ ਰਿਕਾਰਡਿੰਗ ਆਪਾਂ ਗਿਆਰਾਂ ਇੰਚ ਦਾ ਮਾਰਕਾ ਲਾ ਲਾਂਗੇ ਜੀ ਹਾਫ। ਇੱਥੋਂ ਆਪਾਂ ਦੇਵਾਂਗੇ ਇੱਕ ਇੰਚ ਦੀ ਗਲਾਈ। ਹਾਂਜੀ, ਤੇ ਜਿਵੇਂ ਕਿ ਇਹ ਸੱਤ ਆ, ਇਹਦਾ ਹਾਫ ਲਾਵਾਂਗੇ ਆਪਾਂ ਸਾਢੇ ਤਿੰਨ। ਸਾਢੇ ਤਿੰਨ ਦੇ ਰਿਕਾਰਡਿੰਗ ਹੀ ਆਪਾਂ ਆਹ ਵਾਲੀ ਢਾਈ ਇੰਚ ਤੇ ਰੱਖਾਂਗੇ ਬੈਕ ਦੀ। ਢਾਈ ਇੰਚ ਤੋਂ ਆਪਾਂ ਇੱਧਰ ਮਿਲਾ ਦੇਵਾਂਗੇ, ਹਲਕੀ ਜਿਹੀ ਨਾਲ ਦੀ ਲਿਆਵਾਂਗੇ ਜੀ, ਤਾਂ ਕਿ ਪਿੱਛੇ ਮੋਰਾਂ ਨੂੰ ਖਿੱਚ ਨਾ ਪਊਗੀ ਆਪਣੇ। ਇਹਨਾਂ ਦੀਆਂ ਪਲੇਟਾਂ ਪੈਣਗੀਆਂ ਜੀ ਗਿਆਰਾਂ ਇੰਚ ਤੇ ਸਾਢੇ ਗਿਆਰਾਂ ਤੇ ਜੀ। ਤੇ ਜੇਕਰ ਪੰਜਾਹ ਪਚਵੰਜਾ ਸਾਲ ਦੀ ਏਜ 'ਚ ਆ ਗਏ, ਥੋੜ੍ਹੀ ਛਾਤੀ ਮਤਲਬ ਕਿ ਢਲਕਦੀ ਆ ਇਹਨਾਂ ਦੀ, ਤਾਂ ਆਪਾਂ ਬਾਰਾਂ ਇੰਚ ਤੇ ਵੀ ਪਾ ਸਕਦੇ ਆਂਗੇ। ਤੇ ਨਹੀਂ ਤਾਂ ਜੇ ਯੰਗ ਆ ਗਏ ਆਪਾਂ, ਫਿਰ ਆਪਾਂ ਜਿਵੇਂ ਕਿ ਤੀਹ ਤੋਂ ਪੈਂਤੀ ਸਾਲ ਤੱਕ ਦੀ ਏਜ 'ਚ ਆ ਗਏ, ਫਿਰ ਆਪਾਂ ਪਾਵਾਂਗੇ ਸਾਢੇ ਗਿਆਰਾਂ ਤੇ ਜੀ। ਇਹ ਛਾਤੀ ਦੇ ਰਿਕਾਰਡਿੰਗ ਹੀ ਪੈ ਜਾਂਦੀ ਹੈ ਇਹਦੀ ਪਲੇਟ, ਨਹੀਂ ਤਾਂ ਫਿਰ ਥੋੜ੍ਹੀ ਉੱਪਰ ਚੜ੍ਹਨ ਲੱਗ ਜਾਂਦੀ ਆ। ਇਹਦੀ ਪਾਵਾਂਗੇ ਆਪਾਂ ਸਾਢੇ ਗਿਆਰਾਂ ਤੇ ਜੀ। ਸਾਢੇ ਤਿੰਨ ਇੰਚ ਚੌੜਾਈ ਰੱਖਾਂਗੇ, ਸੱਤ ਇੰਚ ਆਪਾਂ ਪਲੇਟ ਦੀ ਲੰਬਾਈ ਰੱਖਾਂਗੇ ਜੀ। ਇਸੇ ਤਰ੍ਹਾਂ ਹੀ ਆਪਾਂ ਇੱਧਰ ਮਿਲਾ ਦਾਂਗੇ। ਆਹ ਵਾਲਾ ਨਿਸ਼ਾਨ ਆਪਾਂ ਜਿੱਦਾਂ ਕਿ ਸੱਤ ਆ, ਸਾਢੇ ਤਿੰਨ ਦੇ ਵਿਚਕਾਰ ਦੀ ਆਪਾਂ ਕੱਢ ਦਾਂਗੇ, ਸਾਢੇ ਸੱਤ, ਸੱਤ ਦੇ ਵਿਚਕਾਰ ਦੀ ਆਪਾਂ ਸਿੱਧੀ ਸਾਢੇ ਤਿੰਨ ਦੇ ਹਿਸਾਬ ਨਾਲ ਆਪਾਂ ਨੀਚੇ ਖਿੱਚ ਲਾਂਗੇ। ਸੌਰੀ, ਹਾਂਜੀ, ਸਾਢੇ ਤਿੰਨ ਦੇ ਹਿਸਾਬ ਨਾਲ ਆਪਾਂ ਆਹ ਲਾਈਨ ਖਿੱਚ ਲਵਾਂਗੇ। ਇਹਦੇ ਹਿਸਾਬ ਨਾਲ ਹੀ ਆਪਾਂ ਸਵਾ ਦੋ ਤੇ ਵੀ ਪਾ ਸਕਦੇ ਹਾਂ ਜੀ, ਢਾਈ ਤੇ ਵੀ ਪਾ ਸਕਦੇ ਹਾਂਗੇ। ਜ਼ਿਆਦਾਤਰ ਸਵਾ ਦੋ ਤੇ ਹੀ ਸਹੀ ਰਹੂਗੀ ਇਹ। ਇਸੇ ਤਰ੍ਹਾਂ ਆਪਾਂ ਖੂੰਜੇ ਨਾਲ ਮਿਲਾ ਲਾਂਗੇ। ਆਹ ਵਾਲੀ ਪਲੇਟ ਆਪਾਂ ਪਾਵਾਂਗੇ ਜੀ ਸਵਾ ਦੋ ਤੇ ਹੀ ਇਹ ਪਾਵਾਂਗੇ। ਹਾਂਜੀ, ਕਮਰ ਹੈਗੀ ਹੈ ਜੀ ਇਹਨਾਂ ਦੀ ਅਠਾਰਾਂ ਇੰਚ ਤੇ ਆਪਾਂ ਸਾਢੇ ਨੌ ਤੇ ਲਾਵਾਂਗੇ ਉੱਨੀ ਇੰਚ, ਇੱਕ ਇੰਚ ਆਪਾਂ ਪਲੇਟਾਂ ਦਾ ਵੱਧ ਲਵਾਂਗੇ।
ਸਾਈਡ ਸਿਲਾਈ ਹੈਗੀ ਇਹਨਾਂ ਦੀ ਸਾਢੇ ਚੌਦਾਂ ਤੇ ਆਪਾਂ ਸਾਢੇ ਪੰਦਰਾਂ ਇੰਚ ਲਵਾਂਗੇ। ਸਾਢੇ ਪੰਦਰਾਂ ਇੰਚ ਆਪਾਂ ਇਸ ਕਰਕੇ ਲਵਾਂਗੇ ਕਿਉਂਕਿ ਆਪਾਂ ਅੱਧੇ ਇੰਚ ਦੀ ਪਲੇਟ ਚੱਕਾਂਗੇ ਜੀ, ਅੱਧਾ ਇੰਚ ਆਪਣਾ ਸਿਲਾਈ ਦੇ ਵਿੱਚ ਆ ਜਾਊਗਾ ਮੋਢੇ ਵਾਲੀ ਦੇ ਵਿੱਚ, ਇਸ ਕਰਕੇ ਆਪਾਂ ਸਾਢੇ ਪੰਦਰਾਂ ਇੰਚ ਦੀ ਮਾਰਕਿੰਗ ਕਰਾਂਗੇ। ਹਿੱਪ ਹੈਗੀ ਹੈ ਜੀ ਇਹਨਾਂ ਦੀ ਸਾਢੇ ਬਾਈ ਇੰਚ, ਤਾਂ ਆਪਾਂ ਸਵਾ ਗਿਆਰਾਂ ਤੇ ਲਵਾਂਗੇ ਜੀ। ਇਹ ਮਾਰਕਿੰਗ ਸਵਾ ਗਿਆਰਾਂ ਤੇ ਕਰਾਂਗੇ। ਇਸੇ ਤਰ੍ਹਾਂ ਹੀ ਆਪਾਂ ਇਧਰੋਂ ਮਿਲਾ ਦੇਵਾਂਗੇ ਇਹਨਾਂ ਨੂੰ। ਹਾਂਜੀ, ਹੁਣ ਆਪਾਂ ਦੇਵਾਂਗੇ ਕਟਾਈਆਂ ਇਹਦੀਆਂ ਮੋਢਿਆਂ ਵਾਲੀਆਂ। ਇਹ ਹੋ ਗਈ ਜੀ ਆਪਣੀ ਮੋਢੇ ਵਾਲੀ ਕਟਾਈ। ਜਿਹੜੀ ਆਹ ਵਾਲੀ ਕਟਾਈ ਹੋਊਗੀ ਜੀ, ਆਪਾਂ ਬੈਕ ਪੱਲੇ ਦੇਣੀ ਹੈ, ਥੋੜੀ ਬਾਹਰ ਦੀ ਕੱਢ ਕੇ ਰੱਖਾਂਗੇ ਇਸੇ ਤਰ੍ਹਾਂ ਹੀ, ਤਾਂ ਕਿ ਬੈਕ ਵਾਲੇ ਪੱਲੇ ਨੂੰ ਖਿੱਚ ਨਹੀਂ ਪਊਗੀ ਆਪਣੇ ਪਿੱਛੇ ਮੋਢਿਆਂ ਨੂੰ। ਹਾਂਜੀ, ਹੁਣ ਆਪਾਂ ਨੀਚੇ ਵਾਲਾ ਪੱਲਾ ਚੁੱਕ ਦੇਵਾਂਗੇ, ਉੱਪਰ ਵਾਲਾ ਰੱਖ ਲਵਾਂਗੇ। ਇਸੇ ਤਰ੍ਹਾਂ ਹੀ ਆਪਾਂ ਆਹ ਵਾਲੀ ਕਟਾਈ ਕਰਾਂਗੇ। ਇਹ ਹੋ ਗਈ ਜੀ ਆਪਣੀ ਮੋਢਿਆਂ ਦੀ ਕਟਾਈ। ਡੇਢ ਡੇਢ ਇੰਚ ਰੱਖ ਕੇ ਆਪਾਂ ਇੱਧਰੋਂ ਮਾਰਜਨ ਕੱਟ ਦਾਂਗੇ। ਹਾਂਜੀ, ਬਾਈ ਛਾਤੀ ਤੱਕ ਮੈਂ ਤੀਰਾ ਸਾਢੇ ਛੇ ਹੀ ਰੱਖਦੀ ਹੁੰਦੀ ਆ, ਬਾਰਾਂ ਇੰਚ ਤੀਰਾ। ਇਹਦੀ ਕੀ ਫਿਟਿੰਗ ਵਧੀਆ ਹੁੰਦੀ ਆ ਜੀ। ਤੇ ਜੇਕਰ ਆਪਾਂ ਤੇਈ ਦਾ ਰੱਖਦੇ ਆ, ਉੱਪਰੋਂ ਤੇਈ ਇੰਚ ਛਾਤੀ ਆ, ਤਾਂ ਉਹਨਾਂ ਦਾ ਤੀਰਾ ਉਹਦੇ ਹਿਸਾਬ ਨਾਲ ਵੱਧ ਰੱਖਿਆ ਜਾਂਦਾ ਜੀ, ਅੱਧਾ ਇੰਚ। ਬਾਈ ਤੱਕ ਜੀ, ਉੱਨੀ ਦਾ ਵੀ ਮਤਲਬ ਉੱਨੀ ਤੋਂ ਲੈ ਕੇ ਬਾਈ ਤੱਕ ਆਪਾਂ ਸਾਢੇ ਛੇ ਤੀਰਾ ਲਗਾਉਂਦੇ ਆ ਜੀ। ਹਾਂਜੀ, ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਜੀ।